ਜਾਦੂ ਟੂਣੇ, ਬੁਰੀ ਨਜ਼ਰ, ਡਿਪਰੈਸ਼ਨ ਤੋਂ ਬਚਣ ਲਈ ਇਹ ਜਾਪ ਦੋ ਵਾਰ ਕਰਨਾ ਦਿਨ 'ਚ। ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਸਤਿਗੁਰੂ ਜੀ ਰਹਿਮਤ ਕਰ ਦੇਣਗੇ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਹੜੇ ਕਹਿੰਦੇ ਆ ਵੀ ਜਾਦੂ ਟੂਣਾ, ਬੁਰੀ ਨਜ਼ਰ, ਡਿਪਰੈਸ਼ਨ, ਇਹ ਤੋਂ ਕਿਵੇਂ ਬਚਿਆ ਜਾਏ? ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤਿੰਨ ਦਿਨ ਬੇਈ ਨਦੀ ਦੇ ਵਿੱਚ ਰਹੇ ਤੇ ਬੇਈ ਨਦੀ ਵਿੱਚ ਰਹਿਣ ਤੋਂ ਬਾਅਦ ਜਿਹੜੀ ਸੁਰਤ ਸੀ ਉਹ ਅਕਾਲ ਪੁਰਖ ਨਾਲ ਜੁੜੀ ਤੇ ਅਕਾਲ ਪੁਰਖ ਨੇ ਇੱਕ ਮੰਤਰ ਦਿੱਤਾ ਗੁਰੂ ਨਾਨਕ ਸਾਹਿਬ ਨੂੰ। ਉਹ ਮੰਤਰ ਕੀ ਸੀ? ਆਪਾਂ ਰੋਜ਼ ਪੜ੍ਹਦੇ ਹਾਂ ਪਰ ਕਦੇ ਅਸੀਂ ਧਿਆਨ ਨਹੀਂ ਦਿੱਤਾ। ਅਸੀਂ ਸਮਝਦੇ ਹਾਂ ਵੀ ਨਹੀਂ ਜੀ, ਸਾਨੂੰ ਤਾਂ ਕੋਈ ਐਸਾ ਮੰਤਰ ਚਾਹੀਦਾ ਹੈ, ਕੋਈ ਜਿਹੜੇ ਜਿਵੇਂ ਬਾਬੇ ਆਦਿਕ ਮੰਤਰ ਦਿੰਦੇ ਆ ਨਾ ਵੀ ਆਹ ਮੰਤਰ ਜਪ, ਜਾਂ ਕੋਈ ਧਾਗਾ ਤਬੀਤ ਦੇਤਾ, ਜਾਂ ਕੋਈ ਸਵਾਹ ਦੀਆਂ ਪੁੜੀਆਂ ਚਕਾਤੀਆਂ, ਅਸੀਂ ਸਮਝਦੇ ਹਾਂ ਜੀ ਉਹ ਕਿਰਪਾ ਹੈ ਜੀ, ਉਹ ਸਭ ਤੋਂ ਵੱਡੀ ਰਹਿਮਤ ਹੈ ਜੀ, ਪਰ ਆਹ ਚੀਜ਼ ਨੂੰ ਅਸੀਂ ਕਿਰਪਾ ਹੀ ਨਹੀਂ ਸਮਝਦੇ, ਪਹਿਲੀ ਗੱਲ। ਹੁਣ ਦੂਜੀ ਗੱਲ, ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਕੋਲੇ ਹਨ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਦੋਂ ਸਾਡੇ ਕੋਲੇ ਇਹ ਸ਼ਬਦ ਹੈ ਤੇ ਅਸੀਂ ਇਹ ਚੀਜ਼ ਨੂੰ ਸਮਝਦੇ ਹਾਂ ਤੇ ਸਮਝ ਲਓ ਐਦੋਂ ਵੱਡੀ ਕੋਈ ਹੋਰ ਕਿਰਪਾ ਹੀ ਹੈ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਤੇ ਜਿਹਦੇ ਕੋਲੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ, ਜਿਹਦੇ ਉੱਪਰ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਤੇ ਪਿਆਰਿਓ ਉਹਨੂੰ ਭਟਕਣ ਦੀ ਲੋੜ ਹੀ ਨਹੀਂ, ਗੁਰੂ ਨਾਨਕ ਸਾਹਿਬ ਉਹਨੂੰ ਭਟਕਣ ਹੀ ਨਹੀਂ ਦਿੰਦੇ। ਜਾਦੂ ਟੂਣਾ, ਬੁਰੀ ਨਜ਼ਰ, ਯਾਦ ਰੱਖਿਓ ਵੀ ਗੁਰੂ ਨਾਨਕ ਸਾਹਿਬ ਬੇਈ ਨਦੀ ਵਿੱਚ ਰਹਿਣ ਤੋਂ ਬਾਅਦ ਅਕਾਲ ਪੁਰਖ ਨਾਲ ਬਚਨ ਕਰਕੇ ਇੱਕ ਮੰਤਰ ਲੈ ਕੇ ਆਏ, ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਿਹਨੇ ਵੀ ਮੂਲ ਮੰਤਰ ਜਪਿਆ, ਮੇਰੇ ਸਤਿਗੁਰੂ ਜੀ ਨੇ ਉਹਦੇ ਬੇੜੇ ਪਾਰ ਕਰ ਦਿੱਤੇ। ਉਹਦੇ ਬੇੜੇ ਪਾਰ ਹੋ ਗਏ। ਕਿਉਂ? ਕਿਉਂਕਿ ਉਹ ਹੁਣ ਗੁਰੂ ਦਾ ਹੋ ਗਿਆ, ਉਹਨੇ ਭਰੋਸਾ ਕਰ ਲਿਆ ਨਾ ਗੁਰੂ ਤੇ। ਇੱਥੇ ਪ੍ਰਹਿਲਾਦ ਭਗਤ ਵਰਗਿਆਂ ਨੇ ਜੇ ਗੁਰੂ ਤੇ ਭਰੋਸਾ ਕੀਤਾ, ਉਹਨਾਂ ਦੀ ਜਿੰਦ ਨੂੰ ਜਿਹੜਾ ਹੈ ਕੋਈ ਖਤਰਾ ਨਹੀਂ ਹੋਇਆ, ਭਾਵੇਂ ਮਾਰਨ ਵਾਲੇ ਲੱਖਾਂ ਸੀ। ਭਗਤ ਕਬੀਰ ਜੀ ਵਰਗੇ ਜਿਹੜੇ ਸੀ ਉਹਨਾਂ ਨੂੰ ਕਿੰਨਾ ਜ਼ਲੀਲ ਕੀਤਾ ਗਿਆ, ਪਰ ਸਤਿਗੁਰੂ ਨੇ ਉਹਨਾਂ ਨੂੰ ਵੀ ਬਚਾ ਲਿਆ ਪਿਆਰਿਓ। ਤੇ ਭੁਜਾ ਬਾਂਧ ਭਿਲਾ ਕਰ ਡਾਰਿਓ, ਉਹਨਾਂ ਦੀਆਂ ਭੁਜਾਵਾਂ ਨੂੰ ਬੰਨ੍ਹ ਕੇ, ਬਾਹਾਂ ਨੂੰ ਬੰਨ੍ਹ ਕੇ ਤੇ ਉਹਨਾਂ ਨੂੰ ਇੱਕ ਰੋਲ ਬਣਾ ਕੇ, ਗਠੜੀ ਬਣਾ ਕੇ ਜਿਹੜਾ ਹੈ ਖੂਨੀ ਹਾਥੀ ਦੇ ਅੱਗੇ ਸੁੱਟ ਦਿੱਤਾ ਗਿਆ। ਕਹਿੰਦੇ ਹਾਥੀ ਨੇ ਵੀ ਉਹਨਾਂ ਨੂੰ ਨਮਸਕਾਰ ਕਰਤੀ। ਬੜੇ ਹੋਰ ਉਪਰਾਲੇ ਕੀਤੇ ਗਏ ਭਗਤ ਜੀ ਨੂੰ ਮਾਰਨ ਦੇ, ਕਹਿੰਦੇ ਪਰ ਉਹ ਕੁਝ ਨਹੀਂ ਹੋਇਆ, ਭਗਤ ਜੀ ਦੀ ਰੱਖਿਆ ਕਹਿੰਦੇ ਸਤਿਗੁਰੂ ਨੇ ਸਵੈਮ ਆਪ ਕਰ ਦਿੱਤੀ। ਭਗਤਾਂ ਤੇ ਬੇ ਸੰਸਾਰੀਆਂ ਦੇ ਵਿੱਚ ਜੋੜ ਇਸੇ ਕਰਕੇ ਨਹੀਂ, ਕਹਿੰਦੇ ਜਿਹੜੇ ਭਗਤ ਨੇ ਉਹ ਰੱਬ ਦਾ ਨਾਮ ਲੈਣ ਵਾਲੇ ਨੇ, ਜਿਹੜੇ ਸੰਸਾਰੀ ਨੇ ਕਹਿੰਦੇ ਉਹਨਾਂ ਨੇ ਹੋਰ ਥਾਂ ਤੇ ਟੇਕ ਰੱਖਣੀ ਹੈ, ਤੇ ਜਿਹੜਾ ਰੱਬ ਦਾ ਨਾਮ ਲੈਣ ਵਾਲਾ ਤੇ ਪਰਮਾਤਮਾ ਉਹਦੇ ਨਾਲ ਮਾੜਾ ਕਿਵੇਂ ਹੋਣ ਦੇ ਦੇਗਾ, ਉਹਦੇ ਨਾਲ ਬੁਰਾ ਕਿਵੇਂ ਹੋਣ ਦੇ ਦੇਗਾ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਭ ਤੋਂ ਵੱਡੀ ਕਿਰਪਾ ਹੈ। ਹੁਣ ਇੱਥੇ ਬੇਨਤੀ ਕਰ ਦੇਵਾਂ, ਜਿਹਦੇ ਕੋਲੇ ਮੂਲ ਮੰਤਰ ਸਾਹਿਬ ਹੈ, ਉਹਨੂੰ ਜਾਦੂ ਟੂਣਾ ਜਿਹੜਾ ਕੋਈ ਕੁਝ ਨਹੀਂ ਕਰ ਸਕਦਾ, ਚਾਹੇ ਕੋਈ ਲੱਖਾਂ ਹੀ ਜ਼ੋਰ ਲਾ ਲੇ। ਬੁਰੀ ਨਜ਼ਰ ਜੇਕਰ ਲੱਗੀ ਹੋਈ ਹੈ ਨਾ, ਸਾਨੂੰ ਸਮਝਦੇ ਆ ਕਈ ਵਾਰੀ ਆਮ ਤੌਰ ਤੇ ਪਿੰਡਾਂ ਘਰਾਂ ਦੇ ਵਿੱਚ ਗੱਲ ਚੱਲਦੀ ਹੁੰਦੀ ਹੈ, ਮੈਂ ਕਹਿੰਦਾ ਮੂਲ ਮੰਤਰ ਸਾਹਿਬ ਦਾ ਜਾਪ ਕਰ ਲਿਆ ਕਰੋ, ਕੋਈ ਬੁਰੀ ਨਜ਼ਰ ਨੁਜ਼ਰ ਜਿਹੜੀ ਆ ਤੁਹਾਡਾ ਕੁਝ ਨਹੀਂ ਵਿਗਾੜ ਸਕਦੀ। ਡਿਪਰੈਸ਼ਨ ਤੋਂ ਬਚਣ ਦੇ ਲਈ ਮੂਲ ਮੰਤਰ ਸਾਹਿਬ ਦਾ ਜਾਪ ਕਰੋ, ਜਪਜੀ ਸਾਹਿਬ ਦਾ ਜਾਪ ਕਰੋ। ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਇਹ ਸ਼ਬਦ ਦਾ ਜਾਪ ਕਰ ਲਿਆ ਕਰੋ ਤੇ ਮੰਗਿਆ ਕਰੋ ਸਤਿਗੁਰ ਤੋਂ, ਵਿਣ ਤੁਧ ਹੋਰ ਕੀ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਤਾਂ ਉਤਰੈ ਮਨ ਕੀ ਭੁੱਖ। ਮੇਰੇ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ। ਜਦੋਂ ਸਾਡੇ ਕੋਲੇ ਇਹ ਜਾਪ ਹੈ, ਜਦੋਂ ਸਾਡੇ ਕੋਲੇ ਇਹ ਕਿਰਪਾ ਹੈ, ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਆਪ ਹੀ ਪ੍ਰਸੰਨ ਹੋ ਜਾਣਗੇ। ਇਹ ਇਹ ਸਤਿਗੁਰੂ ਦੀ ਸਭ ਤੋਂ ਵੱਡੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।